ਬਿੱਟੂ ਵੀਰੇ, ਤੇਰਾ ਵਿਆਹ ਕੈਨੇਡਾ ਹੋਣ ਲੱਗਿਆ ਸੀ?
ਹਾਂ ਵੀ। ਨਹੀਂ, ਹਜੇ ਤਾਂ ਕਰਾਉਣਾ ਵੀਰ।
ਪਹਿਲਾਂ ਪਹਿਲਾਂ ਉਦੋਂ ਕੁੜੀ ਕੈਨੇਡਾ ਵਾਲੀ ਨਾਲ ਰਿਸ਼ਤਾ ਹੁੰਦਾ ਸੀ।
ਹਾਂ।
ਹੈ?
ਹਾਂ।
ਫੇਰ ਕੀ ਹੋਇਆ?
ਉਹ ਹੋਇਆ ਨਹੀਂ।
ਹੋਇਆ ਨਹੀਂ ਉਹ?
ਨਹੀਂ ਹੋਇਆ।
ਫਿਰ ਤੂੰ ਟੈਨਸ਼ਨ ਕਾਹਤੋਂ ਲੈ ਗਿਆ? ਆਪਾਂ ਹੁਣ ਕਰਾ ਦਿੰਨੇ ਤੇਰਾ ਵਿਆਹ।
ਚੰਗਾ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਠੀਕ।
ਕੀ ਹਾਲ ਬਣਾਈ ਫਿਰਦਾ ਤੂੰ? ਕੀ ਨਾਂ ਤੇਰਾ?
ਜਸਵੰਤ ਸਿੰਘ।
ਜਸਵੰਤ ਸਿੰਘ, ਜਸਵੰਤ ਸਿੰਘ ਗਿੱਲ?
ਨਹੀਂ, ਬਸਰਾਮਾ।
ਬਸਰਾਮਾ। ਬਸਰਾਮਾ ਸਾਹਿਬ, ਆਓ ਥੱਲੇ ਉਤਰਿਓ ਫਿਰ।
ਚਲੋ ਕੋਈ ਨਹੀਂ।
ਆ ਜਾਓ ਬਸਰਾਮਾ ਸਾਹਿਬ। ਹੋਰ ਸੁਣਾਓ ਬਸਰਾਮਾ ਸਾਹਿਬ, ਆਹ ਕੀ ਕੂੜਾ ਕਾੜਾ ਕਿੰਨਾ ਸਿੱਟੀ ਜਾਂਦੇ ਥੱਲੇ ਤੁਸੀਂ?
ਠੀਕ ਹੈ।
ਐ ਬਸਰਾਮਾ ਸਾਹਿਬ, ਕੀ ਹਾਲ ਨੇ ਫਿਰ?
ਠੀਕ ਹੈ।
ਛੋਟਾ ਨਾਮ ਕੀ ਹੈ ਤੁਹਾਡਾ?
ਬਿੱਟੂ ਹੈ।
ਬਿੱਟੂ?
ਹਾਂਜੀ।
ਲੈ ਕਮਾਲ ਹੋ ਗਈ, ਮੇਰਾ ਨਾਮ ਮਿੰਟੂ ਆ।
ਹਾਂਜੀ।
ਆਪਣੇ ਦਾ ਨਾਮ ਮਿਲ ਗਿਆ ਯਾਰ।
ਹਾਂਜੀ ਵੀਰ।
ਹੋਰ ਬਿੱਟੂ ਵੀਰੇ?
ਠੀਕ ਹੈ ਵੀਰ।
ਪੂਰਾ ਨਾਂ ਕੀ ਦੱਸਿਆ?
ਜਸਵੰਤ ਸਿੰਘ।
ਜਸਵੰਤ ਸਿੰਘ ਬਸਰਾਮਾ। ਜਸਵੰਤ, ਪਿੰਡ ਕਿਹੜਾ ਤੇਰਾ?
ਸ਼ੰਕਰ ਹੀ ਹੈ ਜੀ।
ਸ੍ਰੀ ਸ਼ੰਕਰ।
ਹਾਂਜੀ।
ਪਿਤਾ ਜੀ ਦਾ ਕੀ ਨਾਮ ਆ?
ਮਸਤਾਨ ਸਿੰਘ ਹੀ ਹੈ।
ਮਸਤਾਨ ਸਿੰਘ। ਤੁਹਾਡਾ ਜਨਮ ਤਰੀਕ ਕੀ ਹੈ ਤੇਰੀ, ਪਤਾ ਤੈਨੂੰ?
ਹਾਂਜੀ, 72 ਦਾ ਹੀ ਆ।
ਹਾਂ, ਸਨ ਉਮਰ
ਅੱਸੀਓਂ ਪਹਿਲਾਂ, ਹਾਂਜੀ।
ਨਹੀਂ, 72 ਦਾ ਤਾਂ ਜਨਮ ਹੈਗਾ।
ਹਾਂਜੀ।
ਉਹ ਕੀ ਆ, ਡੇਟ ਕੀ ਆ, ਤਰੀਕ, ਮਹੀਨਾ ਕਿਹੜਾ ਸੀ?
ਤਰੀਕ 13 13/4/72 ਕਹਿ ਦਿੰਦੇ। ਆ ਕੱਤੇ ਦੇ ਦੇਣਾ ਨੂੰ, ਹਾਂਜੀ।
13/4/72 ਦਾ ਤੂੰ। ਮੇਰਾ 9/8/76 ਆ। ਦੇ ਲੈ ਯਾਰ, ਤੂੰ ਮੇਰੇ ਤੋਂ 4 ਸਾਲ ਵੱਡਾ ਬਾਈ ਯਾਰ, ਹਨਾ?
ਹਾਂਜੀ ਵੀਰ। ਹਾਂ।
ਚਲੋ ਜਸਵੰਤ, ਵਾਹਿਗੁਰੂ ਮਿਹਰ ਕਰੇ ਮੇਰੇ ਭਰਾ ਨੂੰ, ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਚੰਗਾ। ਹਾਂਜੀ।
ਹੁਣ ਤੂੰ ਸਾਡੇ ਕੋਲ ਰਹੇਗਾ ਫਿਰ?
ਹਾਂਜੀ।
ਪੱਕਾ ਮਨ ਬਣਾ ਕੇ ਆਇਆ?
ਹਾਂਜੀ। ਹਾਂਜੀ।
ਇਹ ਬਾਈ ਕੌਣ?
ਇਹ ਵੀਰ ਹੈ ਜੀ ਪਿੰਡੋਂ।
ਉਧਰ ਦੇਖੀ, ਇਹਦੇ ਚਿਹਰੇ ਵੱਲ ਝਾਕ ਬਾਈ ਦੇ। ਕੀ ਨਾਂ ਇਹਦਾ?
ਮੈਂ ਤਾਂ ਕਹੇ ਜਗਤਾਰ ਸਿੰਘ
ਆਹੀ ਤਾਂ ਮੈਂ ਤੈਨੂੰ ਕਿਹਾ, ਮੂੰਹ ਵਾਲੀ ਦੇਖ।
ਹਾਂਜੀ।
ਕੀ ਨਾਂ ਇਹਦਾ ਬਾਈ ਦਾ?
ਹਾਂਜੀ, ਰਮਨਾ। ਰਮਨਾ।
ਰਮਨ।
ਹਾਂਜੀ।
ਇਹ ਹੈ ਕੌਣ ਆ ਬਾਈ? ਇਹ ਕੋਈ ਨੰਬਰਦਾਰ ਆ ਬਾਈ?
ਨਹੀਂ ਜੀ, ਪਿੰਡੋਂ ਹੀ ਹੈ, ਪਰਦੇਸ ਹੈ ਇਸੇ।
ਨਹੀਂ, ਪਿੰਡ 'ਚ ਕੋਈ ਅਹੁਦੇਦਾਰ ਹੈ, ਮੈਂਬਰ ਪੰਚਾਇਤ ਆ?
ਨਹੀਂ ਨਹੀਂ, ਉੱਦਾਂ ਹੀ।
ਹੁੰਦਾ ਹੀ ਆ।
ਹਾਂ।
ਠੀਕ ਹੈ, ਠੀਕ। ਆਹ ਬਾਈ ਕੌਣ ਆ?
ਜਗਤਾਰ ਸਿੰਘ ਹੈ।
ਇਹ ਕੀ ਲੱਗਦਾ ਤੇਰਾ?
ਇਹ ਵੀ ਵੀਰ ਆ ਪਿੰਡੋਂ।
ਪਿੰਡੋਂ ਹੀ ਆ ਵੀਰ ਇਹ?
ਹਾਂਜੀ।
ਤੇ ਆਹ ਬਾਈ ਕੌਣ ਆ?
ਇਹ ਵੀ
ਇਹਦਾ ਕੀ ਨਾਮ ਬਾਈ ਦਾ?
ਕਿਸਾਨ ਆ ਜੀ, ਰੁੜਕੇ ਵਾਲਿਆਂ ਦਾ ਦੋ ਤੱਕ ਕਹਿ ਲਓ।
ਰੁੜਕੇ ਵਾਲਿਆਂ ਦਾ ਦੋਹਤਾ ਇਹ?
ਹਾਂਜੀ ਹਾਂਜੀ।
ਇਹਦਾ ਨਾਂ ਕੀ ਹੈ ਰੁੜਕੇ ਵਾਲੇ ਦੋਹਤੇ ਦਾ?
ਭੋਲਾ ਵੀਰ ਆ ਇੱਕ।
ਭੋਲਾ।
ਹਾਂਜੀ।
ਠੀਕ ਆ। ਜਗਤਾਰ ਕਿਹੜੇ ਦੇਸ਼ ਤੋਂ ਆਇਆ, ਪਤਾ?
ਭੋਗੋ ਨਰਸਰੀ ਪਸਰਾਣੇ ਆਣੇ।
ਹਾਂਜੀ।
ਇਹ ਬਾਈ ਤੈਨੂੰ ਪਤਾ ਤੁਹਾਡੇ ਪਿੰਡ ਦਾ ਸਰਪੰਚ ਬਣ ਗਿਆ ਇਸ ਵਾਰ?
ਹਾਂਜੀ ਹਾਂਜੀ।
ਪਤਾ ਲੱਗਾ ਤੈਨੂੰ?
ਹਾਂਜੀ।
ਤੇ ਬਿੱਟੂ ਵੀਰੇ ਜੱਫੀ ਪਾ ਲਾ ਫਿਰ ਇੱਕ ਵਾਰ।
ਚੰਗਾ ਵੀਰ।
ਪਾ ਲਾ ਯਾਰ ਜੱਫੀ। ਹੋਰ ਬਿੱਟੂ ਵੀਰੇ ਠੀਕ ਹੈ ਵੀਰੇ?
ਮੈਂ ਚੰਗਾ।
ਕਿੰਨਾ ਪੜ੍ਹਿਆ ਬਿੱਟੂ ਵੀਰੇ ਤੂੰ?
ਹਾਂ, ਮੈਂ ਪੜ੍ਹਿਆ ਵੀਰ।
ਕਿੰਨਾ ਪੜ੍ਹਿਆ?
ਡਾਕਟਰੀ ਆਈ ਪੜ੍ਹਿਆ।
ਡਾਕਟਰੀ ਕਰਕੇ ਤੂੰ?
ਹਾਂਜੀ।
ਕਮਾਲ ਹੋ ਗਈ ਯਾਰ।
ਹੋਰ।
ਫਿਰ ਦਵਾਈਆਂ ਦਵਾਈਆਂ ਦੇ ਹੀ ਚੱਲਿਆ ਕਰਾਂਗੇ ਇੱਥੇ ਮਰੀਜ਼ਾਂ ਨੂੰ।
ਹਾਂ ਹਾਂ।
ਠੀਕ ਹੈ ਬਿੱਟੂ ਵੀਰੇ। ਬਿੱਟੂ ਵੀਰੇ, ਤੇਰਾ ਵਿਆਹ ਕੈਨੇਡਾ ਹੋਣ ਲੱਗਿਆ ਸੀ?
ਹਾਂ ਵੀਰ। ਨਹੀਂ, ਹਜੇ ਤੱਕ ਕਰਾਉਣਾ ਵੀਰ।
ਪਹਿਲਾਂ ਪਹਿਲਾਂ ਉਦੋਂ ਕੁੜੀ ਕੈਨੇਡਾ ਵਾਲੀ ਨਾਲ ਰਿਸ਼ਤਾ ਹੁੰਦਾ ਸੀ।
ਹਾਂ।
ਹੈਂ?
ਹਾਂ।
ਫੇਰ ਕੀ ਹੋਇਆ?
ਉਹ ਹੋਇਆ ਨਹੀਂ।
ਹੋਇਆ ਨਹੀਂ ਉਹ?
ਨਹੀਂ ਹੋਇਆ।
ਫਿਰ ਤੂੰ ਟੈਨਸ਼ਨ ਕਾਹਤੋਂ ਲੈ ਗਿਆ? ਆਪਾਂ ਹੁਣ ਕਰਾ ਦਿੰਨੇ ਤੇਰਾ ਵਿਆਹ।
ਚੰਗਾ।
ਹੈਂ?
ਹਾਂ।
ਸ਼ੰਕਰ ਵਾਲੇ ਮੁੰਡੇ ਦਾ ਕਿਤੇ ਵਿਆਹ ਨਹੀਂ ਹੋਊਗਾ? ਕਿਉਂ?
ਹਾਂ ਤੇਰੇ।
ਤੁਹਾਡੇ ਪਿੰਡ ਟੂਰਨਾਮੈਂਟ ਵੀ ਹੁੰਦਾ ਬਿੱਟੂ?
ਹਾਂ ਵੀਰ, ਟੂਰਨਾਮੈਂਟ ਵੀ।
ਕਾਹਦਾ ਕਾਹਦਾ ਹੁੰਦਾ ਹੁੰਦਾ?
ਖੇਡਾਂ ਹੀ ਨੇ ਲਾਡੀ।
ਫੁੱਟਬਾਲ ਦਾ?
ਹਾਂ, ਨਹੀਂ, ਕਬੱਡੀ ਵਾਧਾ ਇੱਧਰ।
ਕਬੱਡੀ ਦਾ?
ਹਾਂਜੀ ਹਾਂਜੀ।
ਤੂੰ ਕਬੱਡੀ ਖੇਡਦਾ ਰਿਹਾ?
ਹਾਂਜੀ ਹਾਂਜੀ, ਮੈਂ ਵੀ ਥੋੜ੍ਹੀ ਬਾਹਲੀ ਹੈ।
ਚਲ ਖੇਡੀ ਪਾਈ ਰੇਡ?
ਹਾਂ।
ਚੱਲ ਫਿਰ ਪਾ ਰੇਡ, ਮੈਂ ਫੜਦਾ ਤੈਨੂੰ।
ਹੁਣ ਤਾਂ ਤੂੰ ਕੀਤਾ ਚਾਬੀ ਆਪੀ ਹੈ।
ਪਾ ਰੇਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ੰਕਰ ਸਰੀਂ ਪਿੰਡ ਲੁਧਿਆਣੇ ਜ਼ਿਲ੍ਹੇ ਦਾ, ਜਸਵੰਤ ਸਿੰਘ ਬਿੱਟੂ ਪਿਛਲੇ 20 ਸਾਲਾਂ ਤੋਂ ਪਿੰਡ ਦੀਆਂ ਸੜਕਾਂ ਤੇ ਹੋਰਾਂ ਪਿੰਡਾਂ 'ਚ ਆਸੇ-ਪਾਸੇ ਨਰਕ ਵਰਗਾ ਜੀਵਨ ਕੱਟ ਰਿਹਾ ਬਾਈ। ਨਹਾਉਣ ਧੋਣ ਦੀ ਕੋਈ ਸੋਝੀ ਨਹੀਂ, ਸਿਰ 'ਚ ਜਟਾਂ ਬਣੀਆਂ ਪਈਆਂ, ਗੁੱਛੇ ਬਣੇ ਪਏ ਆ ਵਾਲਾਂ ਦੇ। ਨਹਾਤੇ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ। ਸਰਦੀਆਂ ਗਰਮੀਆਂ ਆ ਜਾਂਦੀਆਂ, ਕੱਪੜੇ ਬਦਲਣ ਦਾ ਕੋਈ ਨਹੀਂ। ਕਿਸੇ ਨੇ ਜੈਕਟ ਦੇਤੀ, ਜੈਕਟ ਪਾ ਲਈ, ਜੇ ਕਿਸੇ ਨੇ ਪਜਾਮਾ ਦੇਤਾ, ਪਜਾਮਾ ਪਾ ਲਿਆ। ਨੰਗੇ ਪੈਰ ਆ, ਠੰਡ ਦਾ ਟਾਈਮ ਆ। ਧੰਨਵਾਦ ਆ ਇਹਨਾਂ ਵੀਰਾਂ ਦਾ, ਪਿੰਡ ਦੇ ਸਰਪੰਚ ਸਾਹਿਬ ਨੇ ਸਰੀਂ ਪਿੰਡ ਤੋਂ ਮੌਜੂਦਾ ਹੁਣ, ਤੇ ਜਗਤਾਰ ਸਿੰਘ ਤੇ ਸਰਪੰਚ ਸਾਹਿਬ, ਤੁਹਾਡਾ ਕੀ ਨਾਮ ਸਰਪੰਚ ਸਾਹਿਬ?
ਅਮਨ ਸਿੰਘ।
ਅਮਨ। ਤੇ ਇਹ ਲੈ ਕੇ ਪਹੁੰਚੇ ਨੇ ਇੱਥੇ ਸਾਡੇ ਕੋਲੇ ਜਸਵੰਤ ਸਿੰਘ ਬਿੱਟੂ ਨੂੰ। ਜਸਵੰਤ ਸਿੰਘ ਬਿੱਟੂ ਵੀ ਇੱਕ ਪੜ੍ਹਿਆ ਲਿਖਿਆ ਹੋਣਹਾਰ ਨੌਜਵਾਨ ਸੀ, ਪਿੰਡ ਦੇ ਵਿੱਚ ਵਧੀਆ ਪਰਿਵਾਰ, ਵਧੀਆ ਘਰ। ਕੈਨੇਡਾ ਦੇ ਵਿੱਚ ਦੱਸਦੇ ਆ ਵੀਰੇ ਹੁਣੀ ਵਿਆਹ ਹੋਣਾ ਸੀ, ਮੰਗਣੀ ਹੋਈ ਸੀ ਜਾਂ ਦੇਖ ਦਿਖਈਆ ਹੋਇਆ ਸੀ, ਰੋਕਾ ਹੋਇਆ ਸੀ, ਉਹ ਰਿਸ਼ਤਾ ਕਿਸੇ ਨਾ ਕਿਸੇ ਵਜ੍ਹਾ ਨਾਲ ਟੁੱਟ ਗਿਆ। 97 98 ਦੀ ਗੱਲ ਆ। ਬਸ ਉਦੋਂ ਬਾਅਦ ਉਹ ਰਿਸ਼ਤਾ ਕਾਹਦਾ ਟੁੱਟਿਆ, ਬਿੱਟੂ ਦੇ ਇਸ ਸਮਾਜ ਨਾਲੋਂ ਰਿਸ਼ਤੇ ਹੀ ਟੁੱਟ ਗਏ। ਬਿੱਟੂ ਇਕੱਲੇਪਣ ਦੀ ਜ਼ਿੰਦਗੀ ਜਿਉਣ ਲੱਗ ਗਿਆ ਉਦੋਂ ਤੋਂ। ਸਾਰੇ ਲੋਕ ਆਸ-ਪਾਸ ਹੋਣ ਦੇ ਬਾਵਜੂਦ ਵੀ ਇਕੱਲਾ ਹੀ ਡੱਕੇ ਤੋੜੀ ਜਾਂਦਾ, ਕਾਗਜ਼ ਪਾੜੀ ਜਾਂਦਾ, ਬਸ ਆਪਦੇ ਆਪ 'ਚ ਹੀ ਮਸਤ ਰਹਿੰਦਾ। ਕਈ ਕਈ ਪਿੰਡ ਟੱਪ ਜਾਂਦਾ, ਹੋਰਾਂ ਪਿੰਡਾਂ ਚਲੇ ਜਾਂਦਾ, ਲੋਕ ਕੁੱਟਦੇ ਮਾਰਦੇ ਵੀ, ਬਹੁਤ ਤਸ਼ੱਦਦ ਹੁੰਦਾ, ਫਿਰ ਪਿੰਡ ਦੇ ਬੰਦੇ ਲੈ ਕੇ ਆਉਂਦੇ ਜਾ ਕੇ। ਇਦਾਂ ਹੀ ਸਮਾਂ ਬੀਤਦਾ ਗਿਆ। ਛੋਟੇ ਭਰਾ ਦਾ ਵਿਆਹ ਹੋ ਗਿਆ, ਉਹਦੇ ਬੱਚੇ ਵੀ ਹੋ ਗਏ ਅੱਗੋਂ, ਤੇ ਪਰ ਬਿੱਟੂ ਵੀਰ ਦੀ ਹਾਲਤ ਦਿਨ ਬ ਦਿਨ ਹੋਰ ਜ਼ਿਆਦਾ ਵਿਗੜਦੀ ਗਈ।
ਤੇ ਅੱਜ ਬਿੱਟੂ ਵੀਰ ਦੀ ਉਸ ਹਾਲਤ ਨੂੰ ਦੇਖ ਕੇ, ਹੁਣ ਉਮਰ ਵੀ ਵੱਧਦੀ ਜਾਂਦੀ ਹੈ, ਬਜ਼ੁਰਗ ਹੋ ਰਿਹਾ ਸਰੀਰ, ਤੇ ਲੋਕਾਂ ਦੇ ਤਸ਼ੱਦਦ ਹੁਣ ਇਹ ਸਰੀਰ ਤੋਂ ਝੱਲੇ ਨਹੀਂ ਜਾਂਦੇ। ਕੁੱਟਦੇ ਆ ਲੋਕ ਜਦੋਂ, ਤਾਂ ਪਿੰਡ ਦੇ ਕੁਝ ਲੋਕਾਂ ਨੂੰ ਦਰਦ ਹੁੰਦਾ, ਤਕਲੀਫ ਹੁੰਦੀ ਹੈ ਵੀ ਯਾਰ ਸਾਡੇ ਨਾਲ ਦਾ ਵਾ, ਸਾਡਾ ਭਰਾ ਵਾ, ਸਾਡੇ ਵਰਗਾ ਵਾ, ਸਾਡੇ ਨਾਲ ਖੇਡਿਆ, ਪਲਿਆ, ਜੰਮਿਆ, ਪੜ੍ਹੇ ਆ ਇਕੱਠੇ। ਤਾਂ ਉਸ ਪਿਆਰ ਨੂੰ, ਉਸ ਰਿਸ਼ਤੇ ਨੂੰ ਨਿਭਾਉਣ ਵਾਸਤੇ ਅੱਜ ਇਹ ਵੀਰ ਇਸ ਵਕਤ ਦੇ ਮਾਰੇ ਹੋਏ ਬਿੱਟੂ ਵੀਰ ਨੂੰ ਇੱਥੇ ਲੈ ਕੇ ਪਹੁੰਚੇ ਆ। ਅਰਦਾਸ ਕਰਿਓ ਬਿੱਟੂ ਵੀਰ ਵਾਸਤੇ, ਮਹਾਰਾਜ ਤੰਦਰੁਸਤੀ ਬਖਸ਼ਣ ਇਹਨਾਂ ਨੂੰ, ਇਹ ਸੁਪਨਿਆਂ ਦੇ ਘਰ 'ਚ ਰਹਿ ਕੇ ਚੰਗਾ ਜੀਵਨ ਬਤੀਤ ਕਰ ਸਕੇ, ਆਪਣੇ ਯੋਗ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਯੋਗ ਹੋ ਜਾਵੇ, ਆਪਣੀ ਕੇਅਰ ਕਰਨ ਦੇ ਯੋਗ ਹੋ ਜਾਵੇ। ਬਾਕੀ ਦਾ ਛੋਟਾ ਭਰਾ, ਉਹ ਕੋਈ ਕੰਮ ਕਰਦਾ, ਜੌਬ ਕਰਦਾ, ਉਹ ਕਹਿੰਦਾ ਮੈਨੂੰ ਛੁੱਟੀ ਨਹੀਂ ਮਿਲ ਰਹੀ, ਉਹ ਅੱਜ ਆ ਨਹੀਂ ਸਕਿਆ ਨਾਲ। ਪਰ ਬਾਕੀ ਆਪਾਂ ਸਮਝਦੇ ਹੀ ਆ ਸਾਰੇ, ਇਦਾਂ ਦੇ ਹਾਲਾਤਾਂ ਦੇ ਵਿੱਚ ਕੋਈ ਕੁਝ ਨਹੀਂ ਕਰ ਪਾਉਂਦਾ। ਬਹੁਤ ਸਾਰੇ ਅਸੀਂ ਕੇਸਾਂ ਦੇਖੀਦਾ, ਭੈਣ ਭਰਾ ਹੁੰਦੇ ਆ, ਪਰ ਹਾਲਾਤ ਇਸ ਤੋਂ ਵੀ ਬਦਤਰ ਹੁੰਦੇ ਆ, ਕਿਉਂਕਿ ਇੱਥੇ ਅੱਜ ਸਮਾਂ ਹੀ ਇਦਾਂ ਦਾ ਚੱਲਦਾ, ਨਾ ਭੈਣ ਨਾ ਭਰਾ, ਕਿਸੇ ਕੋਲੇ ਸਮਾਂ ਬਚਿਆ ਹੀ ਨਹੀਂ। ਆਪਦੇ ਬੱਚਿਆਂ ਤੋਂ, ਆਪਦੀ ਜ਼ਿੰਦਗੀ ਤੋਂ ਵਿਹਲ ਹੀ ਨਹੀਂ ਵੀ ਜਿਹੜਾ ਦੂਸਰੇ ਦੀ ਵੱਲ ਝਾਤ ਮਾਰ ਸਕੀਏ। ਤੇ ਤਾਂ ਧੰਨਵਾਦ ਹੈ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਤੇ ਵੀਰ ਜਗਤਾਰ ਹੋਣਾਂ ਨੇ ਇਹ ਚੱਕਣ ਚੱਕਿਆ ਤੇ ਆ ਕੇ ਇੱਥੇ ਨਾਲ ਨਗਰ ਨੂੰ, ਸਰਪੰਚ ਨੂੰ ਨਾਲ ਲੈ ਕੇ ਇਹ ਉਪਰਾਲਾ ਕੀਤਾ। ਤੁਹਾਡੇ ਪਿੰਡਾਂ ਦੇ ਵਿੱਚ ਵੀ, ਤੁਹਾਡੇ ਆਸ-ਪਾਸ ਵੀ, ਤੁਹਾਡੀਆਂ ਰਿਸ਼ਤੇਦਾਰੀਆਂ 'ਚ ਵੀ ਬਿੱਟੂ ਵਰਗੇ ਲੋਕ ਬਹੁਤ ਰਹਿੰਦੇ ਨੇ। ਆਪਾਂ ਜੇ ਉਹਦੀ ਉੱਥੇ ਬਣਦੀ ਮਦਦ ਕਰੀਏ, ਉਹਨਾਂ ਦੀ ਬਾਂਹ ਫੜੀਏ, ਪਰਿਵਾਰ ਨਾਲ ਸਪੋਰਟ ਕਰੀਏ, ਰਲ ਮਿਲ ਕੇ ਕੋਈ ਉਪਰਾਲਾ ਕਰੀਏ, ਤਾਂ ਇਹਨਾਂ ਦੇ ਉਹ ਨਰਕ ਵਰਗੇ ਜੀਵਨਾਂ ਚੋਂ ਕੱਢਿਆ ਜਾ ਸਕਦਾ ਜਿੱਦਾਂ ਦੇ ਉਹ ਬਤੀਤ ਕਰਦੇ ਨੇ ਉੱਥੇ ਸਮਾਂ। ਜਿਹੜੀਆਂ ਗਲੀਆਂ ਦੇ ਵਿੱਚ ਤੁਸੀਂ ਖੇਡੇ ਹੋ, ਜੰਮੇ ਪਲੇ ਹੋ, ਜਿਨ੍ਹਾਂ ਸਕੂਲਾਂ ਦੇ ਵਿੱਚ ਤੁਸੀਂ ਪੜ੍ਹੇ ਹੋ, ਉੱਥੇ ਹੀ ਇਹਨਾਂ ਦਾ ਪਾਲਣ ਪੋਸ਼ਣ ਤੁਹਾਡੇ ਨਾਲ ਹੋਇਆ। ਪਰ ਅੱਜ ਆਪਾਂ ਸਾਰੇ ਦੁਨੀਆ ਦੇ ਰੰਗ ਮਾਣਦੇ ਆ, ਆਪਾਂ ਆਪਣੀ ਹਰ ਖੁਆਇਸ਼, ਆਪਣੇ ਹਰ ਬੱਚੇ ਦੀ ਹਰ ਖੁਆਇਸ਼ ਪੂਰੀ ਕਰਨ ਦਾ ਯਤਨ ਕਰਦੇ ਆ। ਉੱਥੇ ਇਹ ਅੱਜ 21ਵੀਂ ਸਦੀ ਵਿੱਚ ਇਹ ਲੋਕ ਨਰਕ ਵਰਗੇ ਹਾਲਾਤ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੱਟ ਰਹੇ ਆ। ਤਾਂ ਫਿਰ ਸਾਡਾ ਵੀ ਫਰਜ਼ ਬਣਦਾ, ਜੇ ਅਸੀਂ ਇਨਸਾਨ ਆ ਤਾਂ ਅਸੀਂ ਵੀ ਇਨਸਾਨ ਹੋਣ ਦਾ ਆਪਣਾ ਫਰਜ਼ ਨਿਭਾਈਏ, ਜਿੱਦਾਂ ਅੱਜ ਇਹਨਾਂ ਵੀਰਾਂ ਨੇ ਉਪਰਾਲਾ ਕੀਤਾ। ਬਸ ਕਰਿਓ ਅਰਦਾਸ ਬਿੱਟੂ ਵੀਰੇ ਵਾਸਤੇ, ਸਾਡੇ ਵਾਸਤੇ ਵੀ ਕਰਿਓ, ਸਾਨੂੰ ਮਹਾਰਾਜ ਸੁਮੱਤ ਬੁੱਧੀ ਬਖਸ਼ਣ, ਅਸੀਂ ਬਿੱਟੂ ਵੀਰ ਦੀ ਸਪੋਰਟ ਕਰ ਸਕੀਏ, ਨਾਲ ਖੜ ਸਕੀਏ ਭਰਾ ਦੇ। ਬਹੁਤ ਬਹੁਤ ਧੰਨਵਾਦ ਨਿਰਮਲ ਜੀ, ਜਗਤਾਰ ਬਾਈ ਜੀ ਧੰਨਵਾਦ, ਅਮਨ ਵੀਰੇ ਸ਼ੁਕਰੀਆ। ਠੀਕ ਹੈ ਬਿੱਟੂ ਵੀਰੇ, ਧੰਨਵਾਦ ਤੂੰ ਸਾਡੇ ਕੋਲ ਆਇਆ।